ਸਰ, ਇਹ ਸਾਰੀ specs ਤੁਹਾਡੇ ਇੰਨੇ ਸਾਰੇ ਟੇਬਲ ਤੇ ਕਿਉਂ ਪਈਆਂ ਹੋਈਆਂ ਨੇ?
ਇਹ ਸਾਰੀਆਂ specs ਲੋਕਾਂ ਦੀਆਂ ਉਤਰੀਆਂ ਹੋਈਆਂ ਨੇ ਜੀ, ਤੇ ਕਿਉਂਕਿ ਕਾਫੀ ਵੱਡੇ ਨੰਬਰ ਆਉਂਦੇ ਆ ਸਾਡੇ ਕੋਲੇ। ਇਹ ਬੱਤੀ ਨੰਬਰ ਹੈ ਜੀ, ਇਹ ਇਹ ਵੀ ਅਠਾਈ ਨੰਬਰ ਹੈ ਜੀ। ਕਾਫੀ ਅਠਾਰਾਂ ਅਠਾਰਾਂ ਨੰਬਰ, ਸਤਾਰਾਂ ਸਤਾਰਾਂ ਨੰਬਰ।
ਇਹੀ ਮੈਡੀਸਿਨ ਦੇ ਨਾਲ ਤੁਸੀਂ ਆ ਕੀਤਾ ਹੈ?
ਬਿਲਕੁਲ ਸਾਡੀ ਇਹੀ ਮੈਡੀਸਨ, ਇਸੇ ਮੈਡੀਸਨ ਨਾਲ ਸਭ ਕੁਛ। ਐਕਚੁਅਲੀ ਕੀ ਹੈ ਕਿ ਬੱਚਿਆਂ ਦੀਆਂ ਖੁਰਾਕਾਂ ਬਹੁਤ ਚੇਂਜ ਹੋ ਗਈਆਂ ਜੀ, ਅਤੇ ਜ਼ਿਆਦਾ ਅਸੀਂ ਪੈਸਟੀਸਾਈਡਸ ਯੂਜ਼ ਹੋਣ ਲੱਗ ਗਿਆ।
ਹੂੰ
ਦੂਸਰਾ, ਬੱਚਿਆਂ ਦੀਆਂ ਜਿਹੜੀਆਂ ਹੈਬਿਟਸ ਨੇ ਬਹੁਤ ਚੇਂਜ ਨੇ। ਆਨਲਾਈਨ ਕਲਾਸਿਸ ਆਉਂਦੀਆਂ ਨੇ, ਉਹ ਬੱਚੇ ਕੀ ਕਰਦੇ ਆ, ਅੱਧੇ ਘੰਟੇ ਦੀ ਕਲਾਸ ਲੈ ਕੇ ਉਸ ਤੋਂ ਬਾਅਦ ਕੀ ਕਰਦੇ, ਉਹ ਆਪਦਾ ਇੰਸਟਾਗ੍ਰਾਮ ਚਲਾ ਲਿਆ, ਟਿਕਟੋਕ ਚਲਾ ਲਿਆ, ਕੁਛ ਹੋਰ ਚਲਾ ਲਿਆ, ਉਸ 'ਤੇ ਲੱਗਿਆ ਰਹਿੰਦਾ। ਉਹਦੇ ਕਰਕੇ ਫਿਰ ਉਹ ਜ਼ਿਆਦਾ ਸਟੇਨ ਪੈਂਦਾ, ਜ਼ਿਆਦਾ ਸਟੇਨ ਪੈਣ ਕਰਕੇ ਹੋਰ।
पास में पड़ोस में थे एक भैया, वो दवाई लेके गए थे यहाँ से, उनको फ़र्क लगा था, उन्होंने बताया तो मैं यहाँ पे आया।
ਮੇਰੀ ਇੱਕ ਵਾਰੀ ਅੱਖਾਂ ਖਰਾਬ ਹੋ ਗਈਆਂ ਸੀਗੀਆਂ ਅਬਾਊਟ ਦਸ ਸਾਲ ਪਹਿਲਾਂ। ਸੋ ਮੈਂ ਹਫ਼ਤਾ ਕੁ ਯੂਜ਼ ਕੀਤੀ, ਮੇਰੀ ਹਫ਼ਤੇ 'ਚ ਹੀ ਅੱਖਾਂ ਠੀਕ ਹੋ ਗਈਆਂ ਸੀ।
ਸਰ, ਇਹ ਸਾਰੀ specs ਤੁਹਾਡੇ ਇੰਨੇ ਸਾਰੇ ਟੇਬਲ ਤੇ ਕਿਉਂ ਪਈਆਂ ਹੋਈਆਂ ਨੇ?
ਇਹ ਸਾਰੀਆਂ specs ਲੋਕਾਂ ਦੀਆਂ ਉਤਰੀਆਂ ਹੋਈਆਂ ਨੇ ਜੀ, ਅਤੇ ਕਿਉਂਕਿ ਕਾਫੀ ਵੱਡੇ ਨੰਬਰ ਆਉਂਦੇ ਆ ਸਾਡੇ ਕੋਲੇ। ਲੋਕਾਂ ਨੂੰ ਇੱਕ ਸਾਈਕੋਲੋਜੀਕਲੀ ਵੀ ਇਫੈਕਟ ਹੈਗਾ ਕਿ ਸੋਚਦੇ ਜੀ ਇਹ ਨੰਬਰ ਕਿਵੇਂ ਉਤਰ ਗਿਆ, ਕਿਵੇਂ ਉਹ ਉਤਰੇ ਹੋਏ ਦਿਖਾਉਂਦੇ ਹਾਂ ਅਸੀਂ ਤਾਂ ਕਿ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਲੋਕਾਂ ਦੇ ਹੈਗੇ ਨੇ?
ਲੋਕਾਂ ਦੇ ਨੇ ਜੀ, ਸਾਡਾ ਕੋਈ ਨਹੀਂ ਇਹਦੇ 'ਚ।
ਉਹ ਉੱਪਰ ਹੀ ਕਾਫੀ ਵੱਡੇ ਵੱਡੇ ਨੰਬਰ ਲੱਗਦੇ ਨੇ ਸਰ।
ਹਾਂਜੀ, ਕੋਈ ਇਹ ਬੱਤੀ ਨੰਬਰ ਹੈ ਜੀ, ਇਹ ਇਹ ਵੀ ਅਠਾਈ ਨੰਬਰ ਹੈ ਜੀ। ਕਾਫੀ ਅਠਾਰਾਂ ਅਠਾਰਾਂ ਨੰਬਰ, ਸਤਾਰਾਂ ਸਤਾਰਾਂ ਨੰਬਰ, ਜਿਵੇਂ ਇਸ ਟਾਈਪ ਦਾ ਤੁਸੀਂ specs ਕਦੇ ਦੇਖਿਆ ਹੀ ਨਹੀਂ ਹੈਗਾ।
ਹਾਂਜੀ।
ਹਾਂ, ਇਹ ਸਾਡੇ ਕੋਲ ਇਹ ਸਾਰੇ ਉਤਰੇ ਹੋਏ specs ਨੇ ਜੀ। ਇਹ ਬਹੁਤ ਥੋੜ੍ਹੇ ਨੇ, ਸਾਡੇ ਕੋਲ ਤਾਂ ਪੂਰੇ ਢੇਰ ਲੱਗੇ ਹੁੰਦੇ ਜੀ ਪੂਰੇ ਅਸੀਂ।
ਇਹਦੇ ਅੰਦਰ ਸਰ ਕਾਫੀ ਮੈਂ ਦੇਖ ਸਕਦੀ ਹਾਂ ਛੋਟਾ ਸਾਈਜ਼, ਇਹਦਾ ਮਤਲਬ ਕਾਫੀ ਬੱਚਿਆਂ ਦੇ ਵੀ specs ਉਤਾਰੇ ਤੁਸੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬੱਚਿਆਂ ਦੇ।
ਇਹੀ ਮੈਡੀਸਿਨ ਦੇ ਨਾਲ ਤੁਸੀਂ ਆ ਕੀਤਾ ਹੈ?
ਬਿਲਕੁਲ ਸਾਡੀ ਇਹੀ ਮੈਡੀਸਨ, ਇਸੇ ਮੈਡੀਸਨ ਨਾਲ ਸਭ ਕੁਛ। ਇੱਧਰ ਦੇਖੋ ਬੇਟੇ, ਇਹਦੀ ਖੱਬੀ ਅੱਖ 'ਚ ਨੰਬਰ ਜ਼ਿਆਦਾ ਹੈ ਜੀ।
ਲੈਫਟ ਆਈ 'ਚ ਜ਼ਿਆਦਾ ਹੈਗਾ ਤੇ ਸਕੁਇੰਟ ਵੀ ਹੈ ਲੈਫਟ।
ਹਾਂ, ਸਕਿੰਟ ਹੀ ਕਹਿ ਰਿਹਾ ਮੈਂ ਮੈਂ ਸਕਿੰਟ ਜ਼ਿਆਦਾ ਮੈਂ ਦੱਸਦਾ ਇਸ ਕਰਕੇ ਨਹੀਂ ਸਕਿੰਟ, ਕਿਉਂਕਿ ਮਾਵਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਮਾਵਾਂ ਘਬਰਾ ਜਾਂਦੀਆਂ ਨੇ ਜੀ ਇਸ ਚੀਜ਼।
ਬਿਲਕੁਲ ਬਿਲਕੁਲ।
ਜਦੋਂ ਅਸੀਂ ਸਕਿੰਟ ਦੱਸ ਦਿੰਦੇ ਹਾਂ ਨਾ, ਉਹ ਮਾਵਾਂ ਨੂੰ ਇੱਕ ਸ਼ੌਕ ਲੱਗਦਾ, ਕਿਉਂਕਿ ਉਹਨਾਂ ਸਾਰਾ ਦਿਨ ਬੱਚਾ ਵੀ ਛੋਟਾ, ਸਾਰਾ ਦਿਨ ਮਦਰ ਨੇ ਬੱਚੇ ਦੇ ਨਾਲ ਰਹਿਣਾ, ਅਤੇ ਉਹ ਥੋੜ੍ਹਾ ਜਿਹਾ ਫਿਰ ਉਸੇ ਚੀਜ਼ ਨੂੰ ਦੇਖ ਦੇਖ ਕੇ ਸਾਰਾ ਦਿਨ।
ਬਿਲਕੁਲ। ਛੋਟੇ ਬੱਚੇ ਨੇ। ਪੋਜੈਸਿਵ ਹੁੰਦੀ ਨੇ ਮਾਵਾਂ ਨਾ ਬਹੁਤ ਜ਼ਿਆਦਾ।
ਹਾਂਜੀ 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 ਇਹ ਕੋਈ ਕੋਈ ਗੱਲ ਨਹੀਂ ਜੀ, ਦੇਖੋ ਇਹ ਠੀਕ ਹੋ ਜਾਊਗਾ, ਟਾਈਮ ਜ਼ਰੂਰ ਲੱਗੂਗਾ, ਸੌ ਪਰਸੈਂਟ ਠੀਕ ਹੋਊਗਾ। ਅਤੇ ਕਿਤੇ ਨਾ ਅਸੀਂ ਇਹਦੇ ਕੋਈ ਚਸ਼ਮਾ ਲਾਉਣਾ, ਠੀਕ ਹੈ ਜੀ, ਕੋਈ ਚਸ਼ਮਾ ਨਹੀਂ ਲੱਗਣਾ ਇਹਦੇ।
ਠੀਕ ਹੈ ਜੀ।
ਜਿਹੜਾ ਸਕੁਇੰਟ ਹੈ, ਹੌਲੀ ਹੌਲੀ ਠੀਕ ਹੋ ਜਾਊਗਾ ਔਰ ਜਿਹੜੀ ਨਜ਼ਰ ਕਮਜ਼ੋਰ ਆ, ਦਵਾਈ ਪਾਵਾਂਗੇ, ਨਾਲ ਦੀ ਨਾਲ ਨਜ਼ਰ ਵੀ ਠੀਕ ਹੋਊਗੀ ਅਤੇ ਸਕੁਇੰਟ ਵੀ ਠੀਕ ਹੋਊ।
ਲਾਈਕ ਸਰ, ਜਿਵੇਂ ਸਕੂਲ ਵਗੈਰਾ ਜਾਂਦਾ ਹੈ, ਰੀਡਿੰਗ ਵਿੱਚ ਇਸ਼ੂ ਤਾਂ ਨਹੀਂ ਹੋਊਗਾ?
ਦੇਖੋ, ਰੀਡਿੰਗ 'ਚ ਦਿੱਕਤ ਆਊਗੀ, ਉਹ ਤੁਸੀਂ ਹੈਲਪ ਕਰਨੀ ਹੈ, ਕਿਉਂਕਿ ਅਜੇ ਬੱਚਾ ਛੋਟਾ ਹੈਗਾ।
ਓਕੇ।
ਅਸੀਂ ਇਹਨੂੰ ਹੌਲੀ ਹੌਲੀ ਠੀਕ ਕਰਾਂਗੇ।
ਰਾਈਟ।
ਠੀਕ ਹੈ ਜੀ, ਕਿਉਂਕਿ ਲੰਬਾ ਟਾਈਮ ਦਵਾਈ ਚੱਲਣੀ ਹੈ। ਇਹ ਇਹ ਬੱਚੇ ਨੂੰ ਹੌਲੀ ਹੌਲੀ ਠੀਕ ਹੀ ਕਰ ਸਕਦੇ ਹਾਂ ਅਸੀਂ। ਠੀਕ ਹੈ ਜੀ, ਇਸ ਕਰਕੇ ਅਜੇ ਕੋਈ ਪੜ੍ਹਾਈ ਕੋਈ ਬਹੁਤੀ ਜ਼ਰੂਰੀ ਪੜ੍ਹਾਈ ਨਹੀਂ ਹੈਗੀ।
ਬਿਲਕੁਲ।
ਪਹਿਲਾਂ ਬੱਚੇ ਦੀਆਂ ਅੱਖਾਂ ਨੇ, ਫਿਰ ਪੜ੍ਹਾਈ ਹੈ।
ਬਿਲਕੁਲ ਬਿਲਕੁਲ।
ਇੰਨੇ ਕੁ ਆਪਾਂ ਪੜ੍ਹਾਉਣ ਜੋਗੇ ਹੈਗੇ, ਆਪਾਂ ਸਕੂਲ ਦਾ ਕੰਮ ਘਰੇ ਕਰਵਾ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਮੋਬਾਈਲ, ਟੀ ਵੀ ਬਿਲਕੁਲ ਨਹੀਂ ਦੇਖਣਾ।
ਉਹ ਦੇਖਤਾ ਨਹੀਂ ਹੈ।
ਹਾਂ, ਠੀਕ ਹੈ।
ਔਰ ਸਕੁਇੰਟ ਦਾ ਪੈਚਿੰਗ ਵਗੈਰਾ ਤਾਂ ਲੋੜ ਤਾਂ ਨਹੀਂ ਹੈ?
ਬਿਲਕੁਲ ਕੁਛ ਨਹੀਂ ਕਰਨਾ ਜੀ। ਤੁਸੀਂ ਦੇਖੋ, ਅਸੀਂ ਦੋਨਾਂ ਅੱਖਾਂ 'ਤੇ ਪ੍ਰੈਸ਼ਰ ਪਾਉਂਦੇ ਹਾਂ।
ਠੀਕ ਹੈ ਜੀ।
ਅਸੀਂ ਇੱਕ ਅੱਖ ਦਾ ਪ੍ਰੈਸ਼ਰ ਬੰਦ ਕਰਕੇ ਦੂਜੀ 'ਤੇ ਉਹਨਾਂ ਦੀ ਲੋਡ ਨਹੀਂ ਪਾਉਂਦੇ।
ਰਾਈਟ।
ਅਸੀਂ ਦਵਾਈ ਨਾਲ ਹੀ ਠੀਕ ਕਰਦੇ ਹਾਂ। ਬਾਕੀ ਗੁਰੂ ਰਾਮਦਾਸ ਕਿਰਪਾ ਕਰਦੇ ਆ, ਬਿਲਕੁਲ ਠੀਕ ਹੋ ਜਾਊ।
ਇਹ ਜਿਹੜਾ ਛੇ ਇਹ ਛੇ ਨੰਬਰ ਹੈ, ਉਹ ਤਿੰਨ ਨੰਬਰ ਦੀ।
ਖੁਸ਼ ਰਹੋ। ਕੋਈ ਕੁਛ ਨਹੀਂ ਕਰਨਾ ਜੀ, ਚਸ਼ਮਾ ਲਾਉਣਾ ਹੀ ਨਹੀਂ ਅਸੀਂ। ਛੇ ਹੋਵੇ, ਸੋਲਾਂ ਹੋਵੇ, ਛੱਬੀ ਹੋਵੇ, ਉਹਦੇ 'ਚ ਕੋਈ ਤਕਲੀਫ ਨਹੀਂ। ਗੱਲ ਇਹ ਵੀ ਇਹਨੂੰ ਅਸੀਂ ਇਹ ਨੰਬਰ ਨਹੀਂ, ਚਸ਼ਮਾ ਨਹੀਂ ਲਾਉਣਾ ਅਸੀਂ।
ਸਰ, ਮੈਂ ਇਹ ਵੀ ਦੇਖਿਆ ਕਿ ਬੱਚਿਆਂ ਨੂੰ ਜਿਵੇਂ ਅੱਜ ਕੱਲ੍ਹ ਸਕਰੀਨ ਟਾਈਮ, ਸਕੂਲ ਤੋਂ ਹੁਣ ਸਾਰਾ ਕੁਝ ਹੀ ਹੋਮਵਰਕ ਵੀ ਆਉਂਦਾ ਹੈ, ਇਹਦੇ ਕਰਕੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਅੱਖਾਂ ਦੇ ਲੈ ਕੇ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ।
ਬਿਲਕੁਲ ਬਿਲ ਬਿਲਕੁਲ ਐਕਚੁਅਲੀ ਕੀ ਹੈ ਕਿ ਬੱਚਿਆਂ ਦੀਆਂ ਖੁਰਾਕਾਂ ਬਹੁਤ ਚੇਂਜ ਹੋ ਗਈਆਂ ਜੀ ਅਤੇ ਜ਼ਿਆਦਾ ਅਸੀਂ ਪੈਸਟੀਸਾਈਡਸ ਯੂਜ਼ ਹੋਣ ਲੱਗ ਗਿਆ।
ਹੂੰ।
ਦੂਸਰਾ, ਬੱਚਿਆਂ ਦੀ ਜਿਹੜੀਆਂ ਹੈਬਿਟਸ ਨੇ ਬਹੁਤ ਚੇਂਜ ਨੇ ਅੱਜ ਕੱਲ੍ਹ।
ਫੂਡ ਅਡਲਟਰੇਟਡ ਹੈ।
ਹਰ ਚੀਜ਼।
ਹਾਂ।
ਦੂਸਰੀ ਗੱਲ ਹੈ ਕਿ ਜਦੋਂ ਅੱਜ ਕੱਲ੍ਹ ਬੱਚਿਆਂ ਨੂੰ ਜ਼ਿਆਦਾ ਮੋਬਾਈਲ ਦਾ ਜ਼ਿਆਦਾ ਹੋ ਗਿਆ, ਗੇਮਸ ਹੋ ਗਈਆਂ, ਉਹ ਉਹਦੇ ਨਾਲ ਜ਼ਿਆਦਾ ਦਿੱਕਤ ਜਲਦੀ ਆਉਂਦੀ ਹੈ।
ਗੇਮਸ ਹੋ ਗਏ, ਮੋਬਾਈਲ ਤੇ ਜ਼ਿਆਦਾ। ਉਹਦੇ ਨਾਲ ਸਰ, ਮੇਰੇ ਖਿਆਲ ਨਾਲ ਅੱਖਾਂ 'ਚ ਡਰਾਈਨੈਸ ਵੀ ਹੋ ਜਾਂਦੀ ਹੈ।
ਡਰਾਈਨੈਸ ਵੀ ਹੁੰਦੀ ਆ, ਅੱਖਾਂ 'ਚ ਸਕੁਇੰਟ ਵੀ ਆਉਂਦਾ ਜੀ ਔਰ ਨੰਬਰ ਇੱਕਦਮ ਵੱਧ ਜਾਂਦਾ। ਜਿਵੇਂ ਆਪਾਂ ਹੁਣ ਇਹ ਇੱਕ ਅੱਖ 'ਚ ਤਿੰਨ ਨੰਬਰ ਹੈ, ਇੱਕ 'ਚ ਛੇ ਨੰਬਰ ਹੈ, ਉਹਦੇ 'ਚ ਸਕੁਇੰਟ ਆ ਗਿਆ। ਜੇ ਜੋ ਅਸੀਂ ਦਵਾਈ ਪਾਵਾਂਗੇ, ਦੋਨਾਂ ਦੇ ਜਿਹੜਾ ਛੇ ਨੰਬਰ ਵਾਲਾ ਸਕੁਇੰਟ ਠੀਕ ਹੁੰਦਾ ਜਾਣਾ, ਨਾਲ ਦੀ ਨਾਲ ਉਹ ਠੀਕ ਹੁੰਦੀ ਜਾਣੀ ਹੈ ਨਜ਼ਰ ਔਰ ਨਾਲ ਦੀ ਨਾਲ ਦੂਸਰੀ ਅੱਖ ਵੀ ਆਪਣੇ ਆਪ ਠੀਕ।
ਇਹੋ ਜਿਹੇ ਬੱਚੇ ਨੂੰ ਕਿੰਨਾ ਕੁ ਟਾਈਮ ਲੱਗਦਾ ਸਰ ਠੀਕ ਹੋਣ ਲਈ ਫਿਰ?
ਦੇਖੋ, ਬੱਚੇ ਵਾਸਤੇ ਸਾਨੂੰ ਬਹੁਤ ਲੰਬਾ ਟਾਈਮ, ਖਾਸ ਕਰ ਸਕੁਇੰਟ ਵਾਸਤੇ ਅਤੇ ਜ਼ਿਆਦਾ ਨੰਬਰ ਵਾਸਤੇ ਸਾਨੂੰ ਥੋੜ੍ਹਾ ਲੰਬਾ ਟਾਈਮ ਲਾਉਣਾ ਪੈਂਦਾ, ਕਿਉਂਕਿ ਬੱਚਾ ਵਾ ਛੋਟਾ। ਵੱਡੇ ਨੂੰ ਅਸੀਂ ਇਹਦਾ ਜਿਹੜਾ ਦਵਾਈ ਦਾ ਪ੍ਰੋਸੈਸ ਆ, ਬਹੁਤ ਬਹੁਤ ਸਲੋ ਪ੍ਰੋਸੈਸ ਹੈ, ਲੇਕਿਨ ਇਹ ਬਿਲਕੁਲ ਠੀਕ ਹੋ ਜਾਂਦਾ। ਇਹ ਸਾਡੀ ਸੌ ਪਰਸੈਂਟ ਗਰੰਟੀ ਹੈ। ਇੱਕ ਮੈਂ ਕਹਿ ਦਿੰਦਾ ਹੁੰਦਾ, ਗੁਰੂ ਸਾਹਿਬ ਦਾ ਆਪੇ ਗੁਰੂ ਰਾਮਦਾਸ ਕਿਰਪਾ ਕਰ ਦਿੰਦੇ ਆ ਅਤੇ ਸੌ ਪਰਸੈਂਟ ਠੀਕ ਹੋ ਜਾਂਦਾ। ਮੈਕਸੀਮਮ ਹੁਣ ਜਿੰਨੀਆਂ ਔਨਲਾਈਨ ਕਲਾਸਿਸ ਆਉਂਦੀਆਂ ਨੇ, ਉਹ ਕੀ ਕਰਦੇ ਆ ਅਸੀਂ, ਬੱਚੇ ਕੀ ਕਰਦੇ ਆ, ਅੱਧੇ ਘੰਟੇ ਦੀ ਕਲਾਸ ਹੁੰਦੀ ਹੈ, ਪੇਰੈਂਟਸ ਤਾਂ ਦੇ ਕੇ ਵਿਚਾਰੇ ਕੀ ਕਰਦੇ, ਚਲੇ ਛੱਡ ਦਿੰਦੇ ਆ। ਉਹ ਬੱਚੇ ਕੀ ਕਰਦੇ ਆ, ਅੱਧੇ ਘੰਟੇ ਦੀ ਕਲਾਸ ਲੈ ਕੇ ਉਸ ਤੋਂ ਬਾਅਦ ਕੀ ਕਰਦੇ, ਉਹ ਆਪਦਾ ਇੰਸਟਾਗ੍ਰਾਮ ਚਲਾ ਲਿਆ, ਟਿਕਟੋਕ ਚਲਾ ਲਿਆ, ਕੁਛ ਹੋਰ ਚਲਾ ਲਿਆ, ਉਸ 'ਚ ਲੱਗਿਆ ਰਹਿੰਦਾ। ਉਹਦੇ ਕਰਕੇ ਫਿਰ ਉਹ ਜ਼ਿਆਦਾ ਸਟੇਨ ਪੈਂਦਾ, ਜ਼ਿਆਦਾ ਸਟੇਨ ਪੈਣ ਕਰਕੇ ਹੋਰ।
हमारे पास में पड़ोस में थे एक भैया, वो दवाई लेके गए थे यहाँ से, उनको फ़र्क लगा था, उन्होंने बताया तो मैं यहाँ पे आया। पहले जो मेडिकल में मेरा सिक्स बाई ट्वेल्व था, उसमें मैं बाहर हो गया था। अब फिर से है मेरे पेपर फिर से निकाला है, इस बार फिर से मेडिकल है, मैं दवाई डलवाने आया हुआ हूँ इस वजह से।
तो आपको फर्क पड़ा आपकी आंखों की रोशनी में?
हाँ जी। हाँ जी, फ़र्क है।
बैलेंस हो गया जो आपको चाहिए था आपके एयरफोर्स के हिसाब से?
उससे थोड़ा वैसे फ़र्क तो पड़ा है, अभी उससे कम है, तो मैं रुक के दवाई डला रहा हूँ यहीं पर।
फिफ्टी परसेंट तक पहुंच गए आप।
हाँ जी, बिल्कुल।
क्या बात है! कोई यहाँ पर पहली बार ही आ रहा है, कोई यहाँ पर ऑलरेडी आके कुछ ना कुछ ਫਰਕ ਲੈ ਕੇ ਜਾ ਚੁੱਕਾ ਹੈ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿੱਥੇ ਨਾ ਕਿੱਥੇ ਇਹ ਜਿਹੜੀ ਬਖਸ਼ ਹੈ ਇਸ ਜਗ੍ਹਾ ਦੀ, ਮੈਂ ਫੀਲ ਕਰ ਸਕਦੀ ਹਾਂ ਕਿ ਇਸ ਜਗ੍ਹਾ 'ਚ ਕੋਈ ਨਾ ਕੋਈ ਪਾਵਰ ਜ਼ਰੂਰ ਹੈ ਜਿਹੜੀ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਲਈ ਬਹੁਤ ਜ਼ਿਆਦਾ ਤੇ ਤੁਹਾਨੂੰ ਠੀਕ ਰੱਖੇਗੀ ਤੁਹਾਡੀਆਂ ਅੱਖਾਂ। ਸਰਦਾਰ ਇਕਬਾਲ ਸਿੰਘ ਜੀ ਗਰੇਵਾਲ, ਸਰਦਾਰ ਭੁਪਿੰਦਰ ਸਿੰਘ ਜੀ ਗਰੇਵਾਲ, ਤੇ ਹੁਣ ਅਸੀਂ ਕਰਾਵਾਂਗੇ ਉਹਨਾਂ ਦੀ ਥਰਡ ਜਨਰੇਸ਼ਨ ਬਾਰੇ ਗੱਲ, ਜਿਹੜੀ ਇਹ ਸੇਵਾ ਦੇ ਨਾਲ ਜੁੜ ਗਈ ਹੈ। ਇਹ ਵੀ ਬਾਹਰ ਰਹਿੰਦੇ ਸੀਗੇ, ਵਾਪਸ ਆ ਗਏ ਨੇ ਸਿਰਫ ਲੋਕਾਂ ਦੀ ਸੇਵਾ ਲਈ। ਆਓ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤ ਸਰੂਪ ਗਰੇਵਾਲ।
ਓਕੇ ਸਰ, ਤੇ ਤੁਸੀਂ ਵੀ ਆਹੀ ਪੂਰੀ ਸੇਵਾ ਦੇ ਅੰਦਰ ਵਿੱਚੇ ਹੁਣ ਇਨਵੋਲਵ ਹੋਣ ਜਾ ਰਹੇ ਹੋ?
ਹਾਂਜੀ, ਥੋੜ੍ਹੇ ਜਿਹੇ ਸਾਲ ਹੋਏ ਨੇ, ਚਾਰ ਪੰਜ ਸਾਲ ਹੋਏ ਨੇ, ਮੈਂ ਥੋੜ੍ਹਾ ਜਿਹਾ ਜ਼ਿਆਦਾ ਕੰਟਰੀਬਿਊਟ ਕਰਨ ਲੱਗ ਗਿਆ ਸੀਗਾ ਇੱਧਰ ਐਂਡ ਡਿਊਰਿੰਗ ਕੋਵਿਡ ਮੈਂ ਕਾਫੀ ਇਨਵੋਲਵ ਸੀਗਾ। ਸੋ it's been about ਚਾਰ ਤੋਂ ਪੰਜ ਸਾਲ ਹੋ ਚੁੱਕੇ ਨੇ ਹੁਣ, ਪਰ ਉਦੋਂ ਪਹਿਲਾਂ ਮੈਂ ਕੈਨੇਡਾ ਜੌਬ ਕਰਦਾ ਸੀਗਾ ਐਂਡ ਇੱਧਰ ਆਈ ਸੌ ਦੈਟ ਇੱਧਰ ਜਿਹੜਾ ਲੋਕਾਂ ਦਾ ਰੁਝਾਨ ਹੈਗਾ ਐਂਡ ਜਿਹੜਾ ਫਾਇਦਾ ਹੋ ਰਿਹਾ, ਉਹ ਬਹੁਤ ਜ਼ਿਆਦਾ ਹੋ ਰਿਹਾ। ਸੋ ਜ਼ਿਆਦਾ ਫੁੱਲਫਿਲਿੰਗ ਫੀਲਿੰਗ ਸੀਗੀ as a job.
More satisfaction, you can say.
Absolutely.
ਹਮ ਤੇ ਤੁਸੀਂ ਵੀ ਸਰ ਹੁਣ ਆਈਡੈਂਟੀਫਾਈ ਕਿਵੇਂ ਕਰਦੇ ਹੋ? ਇਹ ਵੀ ਤੁਹਾਨੂੰ ਹੁਣ I think generation to generation, ਕਿਉਂਕਿ ਇਹ ਚੀਜ਼ ਪਾਸ ਹੋਈ ਹੋਈ ਹੈ, ਤੇ ਤੁਸੀਂ ਵੀ ਹੁਣ ਇਹੀ ਪੂਰੇ ਪ੍ਰੋਸੈਸ ਨੂੰ ਅੱਗੇ ਕੰਟੀਨਿਊ ਕਰੋਗੇ?
ਹਾਂਜੀ, ਬਿਲਕੁਲ। I think ਜਿਵੇਂ ਮੇਰੇ ਦਾਦਾ ਜੀ ਨੇ ਸ਼ੁਰੂ ਕੀਤਾ ਸੀ ਤੇ ਮੇਰੇ ਫਾਦਰ ਸਾਹਿਬ ਰਨ ਕਰ ਰਹੇ ਨੇ, ਮੈਂ ਬਿਲਕੁਲ ਉਵੇਂ ਹੀ ਕੰਟਰੀਬਿਊਟ ਕਰਨਾ ਚਾਹੂੰਗਾ ਤੇ ਉਵੇਂ ਹੀ ਚਲਾਉਣਾ ਚਾਹੂੰਗਾ ਕੰਮ ਨੂੰ in the future. Just a personal a very personal thing, ਮੇਰੀ ਇੱਕ ਵਾਰੀ ਅੱਖਾਂ ਖਰਾਬ ਹੋ ਗਈਆਂ ਸੀਗੀਆਂ ਅਬਾਊਟ ਦਸ ਸਾਲ ਪਹਿਲਾਂ, ਬਹੁਤ ਮਾਈਨਰ ਜਿਹੀ ਖਰਾਬ ਹੋਈਆਂ ਸੀ। ਮੈਨੂੰ ਮੇਰਾ ਪਹਿਲਾ ਜੌਬ ਇਹੋ ਜਿਹਾ ਸੀਗਾ, ਏਟ ਟੂ ਫਾਈਵ ਜੌਬ ਸੀਗਾ, ਸਕਰੀਨ ਟਾਈਮ ਬਹੁਤ ਸੀਗਾ ਤੇ ਮੈਨੂੰ ਪਤਾ ਲੱਗਣ ਲੱਗ ਗਿਆ ਸੀ ਤਿੰਨ ਕੁ ਮਹੀਨਿਆਂ 'ਚ ਕਿ ਮੇਰੀ ਅੱਖਾਂ ਖਰਾਬ ਹੋ ਰਹੀਆਂ ਨੇ। ਸੋ ਮੈਂ ਹਫ਼ਤਾ ਕੁ ਯੂਜ਼ ਕੀਤੀ, ਮੇਰੀ ਹਫ਼ਤੇ 'ਚ ਹੀ ਅੱਖਾਂ ਠੀਕ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਮੈਨੂੰ ਡ੍ਰੌਪਸ ਦੀ ਕਦੇ ਲੋੜ ਨਹੀਂ ਪਈ ਐਜ਼ ਸੱਚ, ਬਟ ਮੈਂ ਕਦੇ ਕਦੇ ਪਾ ਲੈਂਦਾ just for the sake of it it's.
ਮਤਲਬ ਲੋਕੀ ਕਹਿੰਦੇ ਨੇ ਹਲਵਾਈ ਆਪਣੀ ਮਿਠਾਈ ਨਹੀਂ ਖਾਂਦਾ, ਲੇਕਿਨ ਤੁਸੀਂ ਆਪਣੀ ਦਵਾਈ ਆਪ ਟਰਾਈ ਐਂਡ ਕਰਕੇ ਉਹਨੂੰ ਟੈਸਟ ਐਂਡ ਵੈਰੀਫਾਈਡ ਹੋ ਕੇ ਕੀਤੀ ਹੋਈ ਹੈ।
ਹਾਂਜੀ ਹਾਂਜੀ, ਬਿਲਕੁਲ। I think ਆਪਣਾ ਵਿਸ਼ਵਾਸ ਹੀ ਉਦੋਂ ਬਣਦਾ ਹੈਗਾ ਜਦੋਂ ਆਪਣੇ ਨਾਲ ਆਪ ਬੀਤੀ ਹੋਵੇ ਤੇ ਆਪਾਂ ਆਪ ਕੋਈ ਅਕੰਪਲਿਸ਼ਮੈਂਟ ਕੀਤੀ ਹੋਵੇ। ਸੋ ਉਦੋਂ ਤੋਂ ਮੈਨੂੰ ਬਹੁਤ ਜ਼ਿਆਦਾ ਵਿਸ਼ਵਾਸ ਹੈਗਾ ਇਹਦੇ ਵਿੱਚ, and even though modern science ਇਹੀ ਕਹਿੰਦੀ ਹੈ ਵੀ ਅੱਖਾਂ ਦਾ ਕੋਈ ਇਲਾਜ ਨਹੀਂ ਹੈਗਾ, specs ਦਾ ਕੋਈ ਇਲਾਜ ਨਹੀਂ ਹੈਗਾ, ਬਟ ਮੇਰਾ ਆਪਦਾ ਹੋਇਆ ਤੇ ਮੈਂ ਲੋਕਾਂ ਦਾ ਹੁੰਦਾ ਦੇਖ ਦੇਖਿਆ ਸੀਗਾ। ਐਜ਼ ਅ ਕਿਡ ਬਹੁਤ ਲੋਕ ਦੇਖੇ ਸੀਗੇ, ਪੰਜ ਪੰਜ ਸੌ ਬੰਦਾ ਵੀ ਬਾਹਰ ਖੜ੍ਹਾ ਦੇਖਿਆ ਮੈਂ ਗੇਟ ਦੇ ਛੋਟੇ ਹੁੰਦੇ। ਸੋ ਮੇਰੇ ਮੈਨੂੰ ਪੂਰਾ ਵਿਸ਼ਵਾਸ ਹੈ ਜੀ।
ਤੁਸੀਂ ਇੱਕ ਅਕ- ਹੁਣੇ ਇੱਕ ਲਫ਼ਜ਼ ਦਾ ਇਸਤੇਮਾਲ ਕੀਤਾ ਹੈ, ਵਿਸ਼ਵਾਸ। ਮੈਨੂੰ ਲੱਗਦਾ ਹੈ ਇੱਥੇ ਵਿਸ਼ਵਾਸ ਦੇ ਨਾਲ ਹੀ ਸਾਰਾ ਜਿਹੜਾ ਹੈ ਉਹ ਪੂਰਾ ਪ੍ਰੋਸੈਸ ਚੱਲਦਾ ਹੈ।
ਅ, ਬਿਲਕੁਲ ਜੀ, ਅ, ਵਿਸ਼ਵਾਸ ਨਾਲ ਹੀ ਬੰਦਾ ਠੀਕ ਹੋ ਸਕਦਾ। I think that not only ਇਸ ਜਗ੍ਹਾ ਪਰ ਪੂਰੀ ਦੁਨੀਆ 'ਚ ਹੀ ਜੇ ਤੁਸੀਂ ਵਿਸ਼ਵਾਸ ਰੱਖੋਗੇ, ਉਮੀਦ ਰੱਖੋਗੇ, ਉਹ ਕਹਿੰਦੇ ਨਾ ਉਮੀਦ ਨਾਲ ਦੁਨੀਆ ਕਾਇਮ, ਤਾਂ ਫਿਰ ਉਵੇਂ ਹੀ ਅ, ਤੁਸੀਂ ਠੀਕ ਹੋ ਸਕਦੇ ਹੋ। ਐਂਡ I think ਜੇ ਵਿਸ਼ਵਾਸ ਨਾ ਹੋਵੇ ਫਿਰ ਠੀਕ ਹੋਣਾ ਬਹੁਤ ਮੁਸ਼ਕਿਲ ਆ।
Thank you so much. ਇਹ ਸੀਗੀ ਅੱਗੇ ਥਰਡ ਜਨਰੇਸ਼ਨ। ਤੁਸੀਂ ਅ, ਪੂਰਾ ਪੂਰਾ ਪ੍ਰੋਸੈਸ ਦੇਖਿਆ ਹੈ ਤੇ ਹੁਣ ਜੇ ਤੁਸੀਂ ਬਿਲਕੁਲ ਵੀ ਅ, ਇੱਕ ਮਿੰਟ ਵੀ ਨਾ ਲਗਾਓ ਆਪਣਾ, ਕੋਈ ਵੀ ਜੇ ਸਪਰੈਡ ਕਰਨਾ ਚਾਹੁੰਦੇ ਹੋ, ਪਲੀਜ਼ ਇਹਨੂੰ ਸਪਰੈਡ ਕਰੋ ਮੈਕਸਿਮਮ। ਤੇ ਕਿਸੇ ਨੂੰ ਵੀ ਅੱਖਾਂ ਦੀ ਰੋਸ਼ਨੀ ਤੋਂ ਰਿਲੇਟਡ ਕੋਈ ਵੀ ਚੀਜ਼ ਦੀ ਅ, ਦਿੱਕਤ ਹੈ, ਪਰੇਸ਼ਾਨੀ ਹੈ, ਉਹ ਇੱਥੇ ਆ ਸਕਦਾ ਹੈ। ਐਡਰੈਸ ਆਲਰੇਡੀ ਤੁਹਾਡੇ ਕੋਲ ਆ ਜਾਏਗਾ, ਫੋਨ ਨੰਬਰ ਆ ਜਾਏਗਾ, ਪਲੀਜ਼ ਕੰਟੈਕਟ ਕਰੋ। ਇਹ ਲੋਕ ਤੁਹਾਨੂੰ ਫੁੱਲ ਸਰਵਿਸਿਜ਼ ਦੇਣਗੇ। ਇੱਥੇ ਆਣਗੇ, ਤੁਸੀਂ ਆਓਗੇ, everything is possible, only trust is important. Thank you.